ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਹਰ ਪਾਸੇ ਪੁਲਿਸ ਹੀ ਪੁਲਿਸ ਹੋ ਗਈ। ਦੱਸ ਦਈਏ ਕਿ ਦੇਰ ਰਾਤ ਸੁਰੱਖਿਆ ਏਜੰਸੀਆਂ ਦੀ ਹਲਚਲ ਵੱਧ ਗਈ। ਸ਼ਹਿਰ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਚਾਰੇ ਪਾਸੇ ਪੁਲਿਸ ਲੱਗ ਗਈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਐਨਐਸਜੀ ਵੱਲੋਂ ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਅਤੇ ਹੋਰ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਇੱਕ ਮੌਕ ਡਰਿਲ ਕੀਤੀ ਗਈ, ਜਿਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਆਤੰਕੀ ਹਮਲੇ ਜਾਂ ਹੋਰ ਆਪਦਾ ਨੂੰ ਨਿਪਟਣ ਦੇ ਲਈ ਇੱਕ ਅਭਿਆਸ ਜਿਹੜਾ ਉਹ ਕੀਤਾ ਗਿਆ, ਸੁਰੱਖਿਆ ਏਜੰਸੀਆਂ ਦੇ ਵੱਲੋਂ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਪੁਲਿਸ ਦੀ ਟੀਮ ਅਤੇ ਐਨਐਸਜੀ ਦੀ ਟੀਮ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਜੋ ਤਿਆਰੀ ਕੀਤੀ ਗਈ ਔਰ ਵੱਡੇ ਪੱਧਰ ਦੇ ਉੱਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਅਭਿਆਸ ਜਿਹੜਾ ਉਹ ਕੀਤਾ ਜਾ ਰਿਹਾ, ਪ੍ਰੈਕਟਿਸ ਜਿਹੜੀ ਉਹ ਕੀਤੀ ਜਾ ਰਹੀ ਹੈ ਸੁਰੱਖਿਆ ਨੂੰ ਲੈ ਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅੱਤਵਾਦੀ ਹਮਲਾ ਹੁੰਦਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਆਪਦਾ ਗੁਰੂ ਨਗਰੀ ਦੇ ਵਿੱਚ ਪੈਂਦੀ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਣਾ, ਇਸ ਦੇ ਲਈ ਜਿਹੜਾ ਸੁਰੱਖਿਆ ਏਜੰਸੀਆਂ ਦੇ ਵੱਲੋਂ ਪੁਲਿਸ ਦੇ ਨਾਲ ਰਲ ਕੇ ਅਭਿਆਸ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇੱਕ ਸਵਾਲ ਜਿਹੜਾ ਉਹ ਖੜਾ ਹੋ ਰਿਹਾ ਹੈ ਕਿ ਅੱਧੀ ਰਾਤ ਨੂੰ ਹੀ ਸੁਰੱਖਿਆ ਏਜੰਸੀਆਂ ਦੇ ਵੱਲੋਂ ਇਹ ਮੌਕ ਡਰਿਲ ਕਿਉਂ ਕੀਤੀ ਗਈ? ਦੱਸਦੀ ਕਿ ਸ਼ਹਿਰ ਦੇ ਵਿੱਚ ਪਹਿਲਾਂ ਵੀ ਮੌਕ ਡਰਿਲ ਹੋਈਆਂ ਨੇ। ਆਪਰੇਸ਼ਨ ਸਿੰਦੂਰ ਦੇ ਦੌਰਾਨ ਸ਼ਹਿਰ ਦੇ ਵਿੱਚ ਕਈ ਵਾਰ ਮੌਕ ਡਰਿਲ ਹੋਈਆਂ ਨੇ, ਲੋਕਾਂ ਦੇ ਸਾਹਮਣੇ ਹੋਈਆਂ ਨੇ ਔਰ ਲੋਕਾਂ ਦੇ ਵਿੱਚ ਜਾਗਰੂਕਤਾ ਨੂੰ ਲੈ ਕੇ ਮੌਕ ਡਰਿਲ ਕਰਵਾਈ ਗਈ ਕਿ ਜੇਕਰ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਆਪਦਾ ਹੁੰਦੀ ਹੈ ਤਾਂ ਲੋਕ ਆਪਣੇ ਆਪ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਰੱਖ ਸਕਦੇ ਨੇ, ਆਪਣੇ ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਸੁਰੱਖਿਅਤ ਰੱਖ ਸਕਦੇ ਨੇ। ਪਰ ਇੱਥੇ ਅੱਧੀ ਰਾਤ ਨੂੰ ਪੁਲਿਸ ਦੇ ਵੱਲੋਂ ਇਹ ਮੌਕ ਡਰਿਲ ਕਿਉਂ ਕਰਾਈ ਗਈ, ਇੱਕ ਸਵਾਲ ਬਣਦਾ ਜਾ ਰਿਹਾ। ਤਾਂ ਰਾਤ ਨੂੰ ਐਨਐਸਜੀ ਦੇ ਵੱਲੋਂ ਯਾਨੀ ਕਿ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਵੱਲੋਂ ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਪ੍ਰੈਕਟਿਸ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜੇਕਰ ਸ਼ਹਿਰ ਦੇ ਵਿੱਚ ਕੋਈ ਖਤਰਾ ਹੋਵੇ ਤਾਂ ਉਸ ਨੂੰ ਏਜੰਸੀਆਂ ਕਿਸ ਤਰੀਕੇ ਦੇ ਨਾਲ ਨਜਿੱਠਣਗੀਆਂ, ਉਸ ਨੂੰ ਲੈ ਕੇ ਇੱਕ ਪ੍ਰੈਕਟਿਸ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਖੜੇ ਹੋਏ ਨੇ ਕਿ ਆਖਿਰ ਅੱਧੀ ਰਾਤ ਨੂੰ ਹੀ ਸੁਰੱਖਿਆ ਏਜੰਸੀਆਂ ਦੇ ਵੱਲੋਂ ਅਜਿਹੀਆਂ ਤਿਆਰੀਆਂ ਕਿਉਂ ਕੀਤੀਆਂ ਗਈਆਂ ਨੇ। ਤਾਂ ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਿਰਫ ਇੱਕ ਰੂਟੀਨ ਸੁਰੱਖਿਆ ਨੂੰ ਲੈ ਕੇ ਪ੍ਰੈਕਟਿਸ ਕੀਤੀ ਗਈ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਸਿਰਫ ਸੁਰੱਖਿਆ ਏਜੰਸੀਆਂ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਇੱਕ ਅਭਿਆਸ ਜਿਹੜਾ ਕੀਤਾ ਗਿਆ, ਤਾਂ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ ਹੈ। ਤਾਂ ਲੋਕਾਂ ਨੂੰ ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਤੋਂ ਦੂਰ ਰਹਿਣ, ਕਿਉਂਕਿ ਸ਼ਹਿਰ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪੁਲਿਸ ਹਰ ਪਾਸੇ ਲੱਗੀ ਹੋਈ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਖਤਰਾ ਜਿਹੜਾ ਹੈ ਉਹ ਨਹੀਂ ਹੈ। ਤਾਂ ਹੋਰ ਵੀ ਕਈ ਥਾਵਾਂ ਦੇ ਉੱਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਅਜਿਹੇ ਅਭਿਆਸ ਜਿਹੜੇ ਉਹ ਕੀਤੇ ਜਾ ਰਹੇ ਨੇ, ਪ੍ਰੈਕਟਿਸ ਜਿਹੜੀ ਉਹ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੀ ਸੁਰੱਖਿਆ ਕਿਸ ਤਰੀਕੇ ਦੇ ਨਾਲ ਕੀਤੀ ਜਾਵੇਗੀ ਉਸ ਨੂੰ ਲੈ ਕੇ ਅਭਿਆਸ ਜਿਹੜਾ ਉਹ ਕੀਤਾ ਜਾ ਰਿਹਾ, ਸੁਰੱਖਿਆ ਏਜੰਸੀਆਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇੱਥੇ ਅੰਮ੍ਰਿਤਸਰ 'ਚ ਸ਼੍ਰੀ ਦੁਰਗਿਆਣਾ ਮੰਦਿਰ ਦੇ ਲਾਗੇ ਐਨ ਐਸ ਜੀ ਦੁਆਰਾ ਜਿਹੜੀ ਐਕਸਰਸਾਈਜ਼ ਆਪਣੀ ਕੀਤੀ ਜਾ ਰਹੀ ਹੈ, ਸੋ ਇਹ ਉਸੇ ਸੰਬੰਧ ਦੇ ਵਿੱਚ ਹੀ ਇੱਥੇ ਸਾਰੇ ਅਸੀਂ ਅ, ਇਕੱਠੇ ਜਿਹੜੇ ਹੋਏ ਹੋਏ ਹਾਂ। ਬਾਕੀ ਕੋਈ ਇਹੋ ਜਿਹੀ ਚੀਜ਼ ਅ, ਸਾਰਾ ਪੀਸਫੁਲ ਹੈ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਐਨ ਐਸ ਜੀ ਆਪਣੀ ਐਕਸਰਸਾਈਜ਼ ਨੂੰ ਅੰਜਾਮ ਦੇ ਰਹੀ ਹੈ। Thank you.
Sir, ਇੱਕ ਮੰਦਿਰ ਦੇ ਵਿੱਚ ਹੀ ਕਿਉਂ ਇੱਦਾਂ ਦੀ ਚੀਜ਼ ਚਲਾਈ ਗਈ ਜਿਹੜੀ?
ਨਹੀਂ, ਇਹ ਇਟਸ ਨੋ ਮੰਦਿਰ ਦੇ ਬਾਰੇ ਨਹੀਂ ਹੈ। ਮੰਦਿਰ ਦੇ ਬਾਹਰ ਬਾਹਰ ਜਿਹੜੀ ਸਾਈਡ ਤੇ ਜਿਹੜੀ ਜਿਹੜੀ ਪੁਆਇੰਟ, ਜਿਹੜੇ ਇੰਪੋਰਟੈਂਟ ਪੁਆਇੰਟਸ ਹੁੰਦੇ, ਹਰ ਜਗ੍ਹਾ ਤੇ ਐਨ ਐਸ ਜੀ ਆਪਣੀ ਕਰਦੇ ਆ, ਪੂਰੇ ਇੰਡੀਆ ਦੇ ਵਿੱਚ ਹੀ ਇਹ ਕਰਦੇ ਨੇ, ਹਰ ਪੁਆਇੰਟਸ ਤੇ ਐਕਸਰਸਾਈਜ਼ ਕਰਦੇ ਨੇ।
ਸਰ, ਕੋਈ ਧਮਕੀ ਧਮਕੀ ਵਗੈਰਾ ਦੀ ਕੋਈ ਗੱਲਬਾਤ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹੋ ਜਿਹੀ ਕਿਸੇ ਤਰੀਕੇ ਦੀ ਅਫਵਾਹਾਂ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਕਿਸੇ ਤਰੀਕੇ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ। ਇਹ ਇੱਕ ਨਾਰਮਲ ਰੂਟੀਨ 'ਚ ਐਕਸਰਸਾਈਜ਼ ਹੁੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ ਤੇ ਅੱਜ ਵੀ ਉਸੇ ਚੀਜ਼ ਨੂੰ ਐਕਸਰਸਾਈਜ਼ ਹੋ ਰਹੀ ਹੈ ਤੇ ਇੱਕ ਜਗ੍ਹਾ ਤੇ ਅਲੱਗ-ਅਲੱਗ ਜਗ੍ਹਾ ਤੇ ਐਨ ਐਸ ਜੀ ਕਰ ਰਹੀ ਹੈ। ਸਿਰਫ ਇੱਥੇ ਮੰਦਿਰ ਦੇ ਲਾਗੇ ਨਹੀਂ, ਬਾਕੀ ਥਾਵਾਂ ਤੇ ਵੀ ਐਕਸਰਸਾਈਜ਼ ਹੋ ਰਹੀ ਹੈ।